ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀਆਂ ਮਸ਼ੀਨਾਂ ਅੱਜ?
ਸਰ, ਪਹਿਲਾਂ ਤਾਂ ਸਾਰਿਆਂ ਨੂੰ ਈਦ ਮੁਬਾਰਕ ਦੇਣਾ ਚਾਹੂੰਗਾ। ਅੱਜ ਈਦ ਦਾ ਦਿਨ ਹੈ, ਬਹੁਤ ਹੀ ਸ਼ੁਭ ਘੜੀ ਹੈ। ਇਸ ਤੋਂ ਇਲਾਵਾ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਕਿ ਆਪਣੀ ਕਾਰਪੋਰੇਸ਼ਨ ਕੋਲੇ ਤਿੰਨ ਹੋਰ ਮਸ਼ੀਨਾਂ ਆਈਆਂ ਹੈ ਬਕਟ ਵਾਲੀਆਂ, ਜੋ ਗਾਰ ਕੱਢਣ 'ਚ ਮਦਦ ਕਰਦੀਆਂ ਨੇ, ਕਿਉਂਕਿ ਪਾਣੀ ਓਵਰਫਲੋ ਹੋ ਜਾਂਦਾ ਹੈ, ਉਹ ਗਾਰ ਕਰਕੇ ਵੀ ਓਵਰਫਲੋ ਹੁੰਦਾ ਹੈ, ਗਾਰ ਭਰ ਜਾਂਦੀ ਹੈ ਸੀਵਰੇਜ 'ਚ। ਸਾਡੇ ਸਫਾਈ ਕਰਮਚਾਰੀ ਜਿਹੜੇ ਸੀਵਰ ਮੈਨ ਸੀਗੇ, ਹੈਲਪਰ ਸੀਗੇ, ਉਹਨਾਂ ਨੇ ਵੀ ਸਾਨੂੰ ਸੁਜੈਸ਼ਨ ਦਿੱਤੀ ਕਿ ਉਹਨਾਂ ਨੂੰ ਮਸ਼ੀਨਾਂ ਦੀ ਰਿਕੁਆਇਰਮੈਂਟ ਹੈ ਤੇ ਅਸੀਂ ਸਾਰੇ ਪਾਰਸ਼ਦਾਂ ਦੀ ਮਿਹਨਤ ਨਾਲ ਤੇ ਉਹਨਾਂ ਦੇ ਸੁਝਾਅ ਦੇ ਨਾਲ ਅੱਜ ਤਿੰਨ ਹੋਰ ਮਸ਼ੀਨਾਂ ਕਾਰਪੋਰੇਸ਼ਨ ਨੇ ਪਰਚੇਜ਼ ਕੀਤੀਆਂ, ਜੋ ਮੈਂ ਉਮੀਦ ਕਰਦਾ ਕਿ ਸ਼ਹਿਰ ਦੀ ਵਾਟਰ ਲੌਗਿੰਗ ਦੀ ਦਿੱਕਤ, ਜੋ ਸਮੱਸਿਆ ਡੇਲੀ ਬੇਸਿਸ 'ਚ ਆਉਂਦੀ ਹੈ, ਉਹਦੇ 'ਚ ਹੈਲਪ ਕਰੂਗੀ ਤੇ ਇਹਨੂੰ ਸੋਲਵ ਕਰੂ।
ਪਹਿਲਾਂ ਕਿੰਨੀਆਂ ਕੁ ਮਸ਼ੀਨਾਂ ਤੇ ਇਹਨਾਂ ਦੀ ਕਿੰਨੀ ਕੋਸਟ ਆਈ?
ਪਹਿਲਾਂ ਦੋ ਮਸ਼ੀਨਾਂ ਕਾਰਪੋਰੇਸ਼ਨ ਕੋਲੇ ਸੀਗੀਆਂ, ਮਗਰ ਆਪਾਂ ਜਿੱਦਾਂ ਜਾਣਦੇ ਹਾਂ ਕਿ ਬਠਿੰਡਾ ਸ਼ਹਿਰ ਦੀ ਹੱਦ ਬਹੁਤ ਵੱਧ ਚੁੱਕੀ ਹੈ, 50 ਵਾਰਡ ਨੇ, ਬਹੁਤ ਜ਼ਿਆਦਾ ਹੁਣ ਆਪਣੀ ਪੋਪੂਲੇਸ਼ਨ ਹੋ ਚੁੱਕੀ ਹੈ ਤੇ ਆਪਾਂ ਨੂੰ ਹੋਰ ਮਸ਼ੀਨਾਂ ਦੀ ਰਿਕੁਆਇਰਮੈਂਟ ਸੀਗੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਸਫਾਈ ਕਰਮਚਾਰੀਆਂ ਨਾਲ ਵੀ ਡਿਸਕਸ਼ਨ ਕੀਤੀ, ਆਪਣੇ ਪਾਰਸ਼ਦਾਂ ਨਾਲ ਡਿਸਕਸ਼ਨ ਕੀਤੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਰਿਕੁਆਇਰਮੈਂਟ ਹੈ ਤੇ ਅਸੀਂ ਤਿੰਨ ਹੋਰ ਮਸ਼ੀਨਾਂ ਇੱਕ ਵਾਰੀ ਵਾਸਤੇ ਪਰਚੇਜ਼ ਕੀਤੀਆਂ। ਤਕਰੀਬਨ 8.5 ਲੱਖ ਰੁਪਏ ਦੀ ਕਾਸਟ ਹੈ, ਤਿੰਨ ਮਸ਼ੀਨਾਂ ਅਪਰੋਕਸੀਮੇਟਲੀ 25 ਕੁ ਲੱਖ ਰੁਪਏ ਦੀਆਂ ਆਈਆਂ।
ਸਰ, ਮਾਨਸਾ ਰੋਡ ਅੰਡਰ ਵਿੱਚ ਆ, ਬੜੀ ਵੱਡੀ ਸਮੱਸਿਆ, ਉਹਦੀਆਂ ਸੜਕਾਂ ਵੀ ਟੁੱਟੀਆਂ ਪਈਆਂ ਤੇ ਪਾਣੀ ਜਦੋਂ ਵੀ ਬਾਰਿਸ਼ ਹੁੰਦੀ ਆ ਲੋਕਾਂ ਨੂੰ ਬਹੁਤ ਸਮੱਸਿਆ ਹੁੰਦੀ, ਕੀ ਕਾਰਨ ਆ ਵੀ ਉਹ ਠੀਕ ਨਹੀਂ?
ਸਰ, ਉਹਦਾ ਨਿਕਾਸ ਦਾ ਪ੍ਰਬੰਧ ਸਹੀ ਨਹੀਂ ਸੀਗਾ। ਤੁਹਾਡੇ ਵਰਗੇ ਕਈ ਸਾਡੇ ਸਾਥੀਆਂ ਨੇ ਸਾਨੂੰ ਇਸ ਚੀਜ਼ ਦੀ ਨਿਗਾਹ ਵੀ ਕਰਾਈ ਤੇ ਅਸੀਂ ਮੌਕਾ ਵੀ ਖੁਦ ਦੇਖ ਕੇ ਆਏ ਹੈਗੇ ਤੇ ਉੱਥੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਂ ਤਾਂ ਇੱਕ ਕੋਈ ਮੋਟਰ ਲਾ ਦਿੱਤੀ ਜਾਵੇ ਜਿਹਦੇ ਨਾਲ ਪਾਣੀ ਦਾ ਨਿਕਾਸ ਜਲਦੀ ਹੋ ਜਾਏ, ਜਾਂ ਫਿਰ ਕੋਈ ਹੋਰ ਬੋਰ ਕਰ ਦਿੱਤਾ ਜਾਵੇ ਜਿਸ 'ਚ ਪਾਣੀ ਨਿਕਲ ਜੇ। ਇਹ ਅਸੀਂ ਇਸ ਤੇ ਸਟੱਡੀ ਕਰ ਰਹੇ ਹਾਂ ਕਿ ਕੀ ਬੈਟਰ ਹੋਏਗਾ ਵੀ ਅੱਗੇ ਫਿਊਚਰ 'ਚ ਪ੍ਰੋਬਲਮ ਆਏ ਹੀ ਨਾ। ਤੇ ਅਸੀਂ ਕਨਸਟੈਂਟਲੀ ਸ਼ਹਿਰ ਦੇ ਵਿਕਾਸ ਤੇ ਕੰਮ ਕਰ ਰਹੇ ਹਾਂ, ਚਾਹੇ ਉਹ ਟੁੱਟੀਆਂ ਸੜਕਾਂ ਹੋਣ। ਤੁਹਾਨੂੰ ਜਾਣਕਾਰੀ ਆਲਰੇਡੀ ਹੋਊਗੀ ਵੀ ਤੇ ਨਹੀਂ ਹੈਗੀ ਤਾਂ ਤੁਹਾਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਸ਼ਹਿਰ ਵਿੱਚ ਅਸੀਂ 6.5 ਕਰੋੜ ਰੁਪਏ ਦੇ ਟੈਂਡਰ ਲਾ ਚੁੱਕੇ ਹਾਂ। ਉਹਦੇ ਵਿੱਚੋਂ ਤਕਰੀਬਨ 4.5 ਕਰੋੜ ਰੁਪਏ ਦੇ ਟੈਂਡਰ ਸਪੈਸ਼ਲੀ ਮੇਨ ਸੜਕਾਂ ਦੇ ਹੀ ਹੈ ਤੇ ਜਿਹੜੀ ਕਿ ਆਪਣੀ ਬੇਸਿਕ ਰਿਕੁਆਇਰਮੈਂਟ ਹੈਗੀ ਹੈ ਸ਼ਹਿਰ ਦੀ, ਸੜਕਾਂ ਅੱਛੀਆਂ ਹੋਣ, ਸਾਫ਼ ਹੋਣ, ਇਹ ਆਪਣੇ ਸ਼ਹਿਰ ਦਾ ਮੇਨ ਮਤਲਬ ਬਿਊਟੀਫਿਕੇਸ਼ਨ ਦਾ ਇੱਕ ਜ਼ਰੀਆ ਹੈ ਤੇ ਅਸੀਂ ਉਹਦੇ ਤੇ ਗਹਿਰਾਈ ਨਾਲ ਕੰਮ ਕਰ ਰਹੇ ਹਾਂ। ਟੈਂਡਰ ਫਲੋਟ ਹੋ ਚੁੱਕੇ ਆ, ਜਲਦੀ ਉਹਨਾਂ ਤੇ ਵੀ ਕੰਮ ਸ਼ੁਰੂ ਹੋ ਜਾਏਗਾ।
ਆਲਰੇਡੀ ਉੱਥੇ ਪਹਿਲਾਂ ਹੀ ਦੋ ਮੋਟਰਾਂ ਜ਼ਰੂਰ ਲੱਗੀਆਂ ਹੋਈਆਂ।
ਅੱਛਾ ਜੀ।
ਪਰ ਉਹ ਚੱਲਦੀਆਂ ਨਹੀਂ ਤੇ ਜਾਂ ਉਹਨਾਂ 'ਚ ਜਿਹੜਾ ਕੂੜਾ ਕਰਕਟ ਭਰਿਆ ਰਹਿੰਦਾ।
ਜੀ, ਤੇ ਅਸੀਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਬਾਰਿਸ਼ ਦੇ ਮੌਨਸੂਨ ਸੀਜ਼ਨ ਵਾਸਤੇ ਰੈਡੀ ਹੋ ਰਹੇ ਹਾਂ। ਉਹਦੇ ਵਿੱਚ ਮੈਂ ਲੈਟਰ ਵੀ ਜਾਰੀ ਕੀਤਾ ਕਿ ਜਿੰਨੀਆਂ ਵੀ ਸ਼ਹਿਰ ਵਿੱਚ ਮਸ਼ੀਨਾਂ ਜਾਂ ਮੋਟਰਾਂ ਲੱਗੀਆਂ, ਚਾਹੇ ਉਹ ਅੰਡਰਬ੍ਰਿਜ ਤੇ ਹੋਵੇ, ਚਾਹੇ ਉਹ ਸ਼ਹਿਰ 'ਚ ਅਲੱਗ-ਅਲੱਗ ਥਾਵਾਂ ਤੇ ਹੋਵੇ ਜਿੱਥੇ ਪਾਣੀ ਪਹਿਲਾਂ ਵੀ ਖੜਦਾ, ਸਿਰਕੀ ਬਾਜ਼ਾਰ ਜਾਂ ਕਈ ਵੱਖ-ਵੱਖ ਏਰੀਆਜ਼ 'ਚ, ਅਸੀਂ ਉਹਨਾਂ ਦੀ ਇੰਸਪੈਕਸ਼ਨ ਵਾਸਤੇ ਆਰਡਰ ਕੀਤਾ ਹੈ, ਚਾਹੇ ਉਹ ਉਹਨਾਂ ਦੇ ਜਨਰੇਟਰਸ ਹੋਣ, ਮੋਟਰਸ ਹੋਣ। ਤੇ ਅਸੀਂ ਮੌਨਸੂਨ ਸੀਜ਼ਨ ਵਾਸਤੇ ਪੂਰਾ ਰੈਡੀ ਹੋਣ ਦੀ ਤਿਆਰੀ ਕਰ ਰਹੇ ਹਾਂ। ਖੁਦ ਡੇ ਨਾਈਟ ਮਿਹਨਤ ਕਰ ਰਹੇ ਹਾਂ, ਸਾਰੇ ਪਾਰਸ਼ਦ ਮਿਲ ਕੇ ਮਿਹਨਤ ਕਰ ਰਹੇ ਆ। ਆਪਦੇ ਆਪਦੇ ਏਰੀਆ ਦੀ ਜ਼ਿੰਮੇਵਾਰੀ ਉਹਨਾਂ ਨੇ ਸੰਭਾਲ ਲਈ ਹੈ ਤੇ ਸਾਨੂੰ ਕਨਸਟੈਂਟਲੀ ਉਹ ਆਪਦੇ ਏਰੀਆ ਦੀ ਸੁਜੈਸ਼ਨ ਦੇ ਰਿਹਾ ਹੈ, ਉੱਥੇ ਕੀ ਰਿਕੁਆਇਰਮੈਂਟ ਹੈ ਉਹ ਸਾਨੂੰ ਦੱਸ ਰਿਹਾ ਤੇ ਅਸੀਂ ਉਸ ਤੇ ਕੰਮ ਕਰ ਰਹੇ ਹਾਂ।
ਸਫਾਈ ਕਰ ਦਿੱਤੀ ਜਾਂਦੀ ਹੈ, ਪਰ ਉੱਥੋਂ ਕੂੜਾ ਕਰਕਟ ਨਹੀਂ ਚੱਕਿਆ ਜਾਂਦਾ। ਹੁਣ ਵੀ ਜੇ ਅੰਡਰ ਬ੍ਰਿਜ ਦੇਖੀਏ ਤੇ ਘੱਟ ਤੋਂ ਘੱਟ 3-3 ਫੁੱਟ ਉੱਚੇ ਢੇਰ ਲੱਗੇ ਪਏ ਆ।
ਦੇਖੋ ਜੀ, ਕੱਲ ਮੇਰੇ ਧਿਆਨ ਵਿੱਚ ਆਇਆ ਸੀ ITI bridge ਦੇ ਥੱਲੇ ਕੁਝ ਐਕਸੀਡੈਂਟਸ ਹੋਏ, ਸਲਿਪਰੀ ਰੋਡ ਸੀਗੀਆਂ, ਅਸੀਂ ਉੱਥੇ ਵੀ ਸਫਾਈ ਕਰਾਈ। ਜਿਹੜੀ ਚੀਜ਼ ਸਾਡੀ ਨਿਗਾਹ ਵਿੱਚ ਆਉਂਦੀ ਹੈ ਜਾਂ ਜਿਹੜੀ ਵੀ ਜਗ੍ਹਾ ਤੋਂ ਮੈਂ ਗੁਜ਼ਰ ਰਿਹਾ ਹੁੰਦਾ, ਜੇ ਮੈਨੂੰ ਉੱਥੇ ਜ਼ਰਾ ਜਿਹਾ ਵੀ ਕੂੜਾ ਜਾਂ ਕਚਰਾ ਦਿਖਦਾ ਹੈ ਤੇ ਅਸੀਂ ਨਾਲ ਦੀ ਨਾਲ ਲੋਕੇਸ਼ਨ ਪਾ ਕੇ ਤੇ ਐਡਰੈਸ ਪਾ ਕੇ ਉਹ ਗਾਰਬੇਜ ਨੂੰ ਚੁਕਾਉਂਦੇ ਹਾਂ। ਇਹ ਆਪਣਾ ਸ਼ਹਿਰ ਕਾਫੀ ਵੱਡਾ ਹੈ, ਹੱਦ ਵੱਧ ਚੁੱਕੀ ਹੈ, ਮਗਰ ਇਹ ਗੱਲ ਦੀ ਗਾਰੰਟੀ ਹੈ ਕਿ ਕੰਮ ਜ਼ਰੂਰ ਹੋ ਰਿਹਾ ਹੈ, ਮਿਹਨਤ ਵੀ ਲੱਗ ਰਹੀ ਹੈ, ਸਾਡੀ ਵੀ ਲੱਗ ਰਹੀ ਹੈ, ਸਾਰੇ ਅਫਸਰਾਂ ਦੀ ਵੀ ਲੱਗ ਰਹੀ ਹੈ ਤੇ ਥੋੜਾ ਟਾਈਮ ਜ਼ਰੂਰ ਲੱਗੇਗਾ, ਮਗਰ ਪਹਿਲਾਂ ਨਾਲੋਂ ਫਰਕ ਜੇ ਤੁਹਾਨੂੰ ਮਹਿਸੂਸ ਹੋ ਰਿਹਾ ਹੈ ਤਾਂ ਸਾਡੀ ਮਿਹਨਤ ਨੂੰ ਵੀ ਸਲਾਹਨਕਾ ਦਿੱਤੀ ਜਾ ਰਹੀ ਹੈ, ਅਸੀਂ ਇਹ ਮੰਨਦੇ ਹਾਂ ਤੇ ਅਸੀਂ ਜ਼ਰੂਰ ਕੰਮ ਵੀ ਕਰ ਰਹੇ ਹਾਂ। ਤੇ ਜਿਹੜਾ ਤੁਸੀਂ ਡੰਪ ਦੀ ਗੱਲ ਕਰ ਰਹੇ ਹੋ, ਅਸੀਂ ਹੁਣੇ ਦੁਬਾਰਾ ਤੋਂ ਚੈੱਕ ਕਰਾ ਲੈਂਦੇ ਹਾਂ, ਜੇ ਉੱਥੇ ਹੈਗਾ ਤਾਂ ਮਤਲਬ ਕੁਝ ਘੰਟਿਆਂ 'ਚ ਹੀ ਸਾਫ਼ ਹੋ ਜਾਏਗਾ।
ਮੇਅਰ ਸਾਹਿਬ, ਵਿਸ਼ਵਕਰਮਾ ਮੰਦਿਰ ਦੇ ਕੋਲੇ ਸੀਵਰ ਦਾ ਬਹੁਤ ਬੜਾ ਪਾਣੀ, ਛੱਪੜ ਬਣਿਆ ਖੜਾ।
ਵਿਸ਼ਵਕਰਮਾ ਮੰਦਿਰ?
ਹਾਂਜੀ।
ਲਾਈਨੋ ਪਾਰ?
ਲੈਣ ਪਾਰ ਪਰਸੋਂ।
ਪ੍ਰਤਾਪ ਨਗਰ 'ਚ, ਉਹ ਵੀ ਆਪਾਂ ਦੇਖ ਕੇ ਆਏ ਸੀਗੇ। ਉਹ ਸਕੂਲ ਦੇ ਬਾਹਰ, ਸਕੂਲ ਵੀ ਹੈਗਾ ਉੱਥੇ।
ਹਾਂ, ਸਕੂਲ ਵੀ ਹੈਗਾ।
ਹਾਂ, ਅੱਗੇ ਜਾ ਕੇ ਸਕੂਲ ਵੀ ਹੈਗਾ, ਉਹ ਉੱਥੇ ਆਹੀ ਫਿਰ ਡੀਸਿਲਟਿੰਗ ਹੋਊਗੀ, ਇਹ ਸਭ ਦਿੱਕਤਾਂ ਹੈ।
ਸਰ, ਇੱਕ ਲਾਸਟ ਸਵਾਲ ਹੈ ਨਾ, ਸ਼ਹਿਰ 'ਚ ਨਾ ਕਾਫੀ ਸਮੱਸਿਆ ਹੈ, ਲੋਕ ਪਰੇਸ਼ਾਨ ਨੇ ਕਿ ਮੱਛਰਾਂ ਦਾ ਟਾਈਮ ਹੈ, ਬਿਮਾਰੀਆਂ ਦਾ।
ਜੀ ਜੀ
ਸਾਰੇ ਥਾਂ ਤੇ ਡੰਪ ਲੱਗੇ ਹੋਏ ਕੂੜਿਆਂ ਦੇ। ਤੁਸੀਂ ਟਰਾਲੀਆਂ, ਲੋਕਾਂ ਦਾ ਕਹਿਣਾ ਹੈ ਮੇਅਰ ਸਾਹਿਬ ਕੰਮ ਕਰ ਰਹੇ ਨੇਗੇ, ਪਰ ਥੱਲੇ ਵਰਕਰ ਨਹੀਂ ਕੰਮ ਕਰ ਰਹੇ ਢੰਗ ਨਾਲ। ਟਰਾਲੀਆਂ ਜੇ ਕੂੜੇ ਦੀ ਭਰਦੇ ਆ ਤਾਂ ਉੱਪਰ ਇਹਨਾਂ ਦੇ ਪੱਲੀਆਂ ਨਹੀਂ ਪਾਈ ਜਾਂਦੀ, ਉਹ ਕੂੜਾ ਸਾਰਾ
ਗਿਰ ਜਾਂਦਾ।
ਸਾਡੇ ਕੋਲ ਕਈ ਵੀਡੀਓ ਨੇ ਵੱਖ-ਵੱਖ ਜਗ੍ਹਾ ਦੀਆਂ, ਕੂੜਾ ਸੜਕਾਂ ਤੇ ਸੁੱਟਿਆ।
ਤੁਹਾਨੂੰ ਦਿਖਾ ਦਿੰਦਾ ਤੇ ਸ਼ਹਿਰ ਦੇ ਹਰ ਇੱਕ ਦਿੱਲੀ ਹਾਟ ਹੋ ਗਿਆ, ਮੇਨ ਭੱਠੀ ਰੋਡ ਹੋ ਗਿਆ।
ਭਾਈ ਤੁਸੀਂ ਦਿਖਾਓ ਫਿਰ, ਮੈਂ ਤਾਂ ਕਹਿੰਦਾ ਦਿਖਾਓ ਜ਼ਰੂਰ, ਅਸੀਂ ਉਸ ਹਿਸਾਬ ਨਾਲ ਐਕਸ਼ਨ ਲਵਾਂਗੇ। ਅਸੀਂ ਆਪਦੀ ਮਿਹਨਤ ਕਰ ਰਹੇ ਹਾਂ, ਵੈਸੇ ਸਾਡੇ ਸਫਾਈ ਕਰਮਚਾਰੀ ਵੀ ਮਿਹਨਤ ਕਰ ਰਹੇ ਆ।
ਪਰ ਸਫਾਈ ਕਰਮਚਾਰੀਆਂ ਨੂੰ ਜਿਹੜੀ ਸੈਲਰੀ ਆ, ਉਹ ਬੜਾ ਲੰਬਾ ਲੰਬਾ ਟਿੱਪਰ ਡਰਾਈਵਰ ਨੇ, ਉਹਨਾਂ ਨੂੰ ਮਿਲਦੀ ਨਹੀਂ। ਕੰਮ ਵੀ ਤਾਂ ਆਫਟਰ ਕੀ ਕਰਨਗੇ ਉਹਨਾਂ ਦੀ ਸੈਲਰੀ ਬਾਰੇ ਵੀ ਧਿਆਨ
ਨਹੀਂ, ਬਿਲਕੁਲ, ਇਹ ਵੀ ਪ੍ਰੋਬਲਮ ਸੀਗੀ ਕਿ ਉਹਨਾਂ ਦੀ ਹਾਜ਼ਰੀ ਦੀ ਦਿੱਕਤ ਆ ਰਹੀ ਸੀਗੀ, ਮਗਰ ਹੁਣ ਅਸੀਂ ਸਾਰੇ ਇੰਸਪੈਕਟਰਸ ਨੂੰ ਇਨਫੋਰਮੇਸ਼ਨ ਵੀ ਦੇਤੀ ਤੇ ਆਰਡਰਸ ਵੀ ਦੇ ਦਿੱਤੇ ਕਿ ਮਹੀਨੇ ਦੀ 25 ਤਰੀਕ ਤੱਕ ਉਹਨਾਂ ਦੀ ਹਾਜ਼ਰੀ ਸਾਡੇ ਕੋਲ ਪਹੁੰਚਦੀ ਕਰ ਦਿੱਤੀ ਜਾਵੇ, ਤਾਂ ਕਿ ਅਸੀਂ ਜਲਦ ਤੋਂ ਜਲਦ ਪਹਿਲੀ ਤਰੀਕ ਤੋਂ ਲੈ ਕੇ ਮੈਕਸੀਮਮ 3-4 ਤਰੀਕ ਤੱਕ ਸਾਰੇ ਕਰਮਚਾਰੀਆਂ ਦੀ, ਸਫਾਈ ਕਰਮਚਾਰੀਆਂ ਦੀ ਸੈਲਰੀ ਪਾ ਦਿੱਤੀ ਜਾਵੇ, ਕਿਉਂਕਿ ਉਹ ਮਿਹਨਤ ਕਰਦੇ ਨੇ, ਆਪਣੇ ਪਰਿਵਾਰ ਵਾਸਤੇ ਮਿਹਨਤ ਕਰਦੇ ਨੇ, ਆਪਣੇ ਸ਼ਹਿਰ ਵਾਸਤੇ ਮਿਹਨਤ ਕਰਦੇ ਨੇ, ਤੇ ਉਹਨਾਂ ਦੀ ਸੈਲਰੀ ਟਾਈਮ ਸਿਰ ਪਹੁੰਚਣੀ ਚਾਹੀਦੀ ਹੈ। ਇਸ ਤੇ ਅਸੀਂ ਆਲਰੇਡੀ ਐਕਸ਼ਨ ਲੈ ਚੁੱਕੇ ਹਾਂ।
ਸਿਆਣੇ ਬੰਦਿਆਂ ਵੱਲੋਂ ਕਹਾਵਤ ਬਣਾਈ ਗਈ, ਕਹਿੰਦੇ ਪਿੰਡ ਦਾ ਗੁਹਾਰਿਆਂ ਤੋਂ ਪਤਾ ਲੱਗਿਆ, ਪਰ ਜਦੋਂ ਮਾਨਸਾ ਸਾਈਡ ਤੋਂ ਅੱਗੇ ਤਾਂ ਉੱਥੇ ਆਪਾਂ ਨੂੰ ਦਿੰਦਾ ਹੈਗਾ ਵੀ ਕੀ ਕੁਛ ਅੰਡਰ ਬ੍ਰਿਜ ਨਿਕਲਦੇ, ਕੀ ਮਿਲਦਾ ਹੈਗਾ ਜੀ।
ਦੋਨੋਂ ਸਾਈਡ ਹੀ ਢੇਰ ਲੱਗੇ ਪਏ ਆ।
ਦੋਨੇ ਸਾਈਡ ਕੂੜਾਂ ਦੇ ਢੇਰ ਹੈ ਜੀ।
ਜਦੋਂ ਤੁਸੀਂ ਬਣੇ ਸੀ, ਤੁਸੀਂ ਕਿਹਾ ਸੀ ਵੀ ਜਿਹੜੇ ਪਹਿਲੇ ਨੰਬਰ ਤੇ ਕਿਸੇ ਸਮੇਂ 'ਚ ਰਿਹਾ ਬਠਿੰਡਾ ਤੇ ਉਹਨੂੰ ਲਿਆਂਦਾ ਜਾਊਗਾ। ਸ਼ਹਿਰ ਦੇ ਅੰਦਰ ਵੜਦੇ ਆ ਤੇ ਮਾਨਸਾ ਅੰਡਰਬ੍ਰਿਜ ਤੇ ਜੋ ਕ੍ਰਾਸ ਕਰਦੇ, ਦੋਨੋਂ ਸਾਈਡ ਬਹੁਤ ਵੱਡੇ ਵੱਡੇ ਢੇਰ ਲੱਗੇ ਹੋਏ ਆ ਗੰਦਗੀ ਦੇ।
ਬਿਲਕੁਲ ਲਿਆਂਦਾ ਜਾਊ ਸਰ।
ਹਰ ਜਗ੍ਹਾ ਤੁਸੀਂ ਜਾ ਨਹੀਂ ਸਕਦੇ, ਤੁਸੀਂ ਕਿ ਮੈਂ ਲੰਘਦਾ ਤੇ ਮੈਂ ਦੇਖ ਲੈਂਦਾ ਉੱਥੇ, ਪਰ ਹਰ ਜਗ੍ਹਾ ਤਾਂ ਨਹੀਂ ਜਾਇਆ ਜਾਂਦਾ।
ਹਾਂ ਜ਼ਰੂਰ, ਬਿਲਕੁਲ ਨਹੀਂ ਜਾਇਆ ਜਾ ਸਕਦਾ। ਤਾਂਹੀਓ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਮੇਰਾ ਸਹਿਯੋਗ ਦਿਓ, ਮੈਨੂੰ ਹੈਲਪ ਕਰੋ, ਸਾਰੀ ਟੀਮ ਨੂੰ ਸਾਡੀ ਨੂੰ ਹੈਲਪ ਕਰੋ, ਤੇ ਇਹੀ ਤੁਹਾਡੇ ਸਹਿਯੋਗ ਦੇ ਨਾਲ ਹੀ ਸਾਰਾ ਸ਼ਹਿਰ ਸਾਫ਼ ਹੋਊਗਾ। ਜਿੱਦਾਂ ਸਾਡੇ ਧਿਆਨ ਵਿੱਚ ਲਿਆਤਾ ਜਾਊਗਾ, ਅਸੀਂ ਉਸੇ ਚੀਜ਼ ਤੇ ਇਨਸਟੈਂਟ ਐਕਸ਼ਨ ਲਵਾਂਗੇ। ਹੁਣ ਤੁਹਾਨੂੰ ਵੀ ਜਾਣ ਕੇ ਖੁਸ਼ੀ ਹੋਊਗੀ, ਤੁਸੀਂ ਸਾਡੀ ਨੌਲੇਜ ਵਿੱਚ ਕੋਈ ਚੀਜ਼ ਲਿਆਤੀ ਹੈ, ਅਸੀਂ ਇਹਨੂੰ ਮਿੰਟਾਂ ਸਕਿੰਟਾਂ 'ਚ ਜਾਂ ਮੈਕਸੀਮਮ ਇੱਕ ਅੱਧੇ ਘੰਟੇ 'ਚ ਇਹ ਕਲੀਅਰ ਹੋ ਜਾਊ।
ਕੀ ਨਾਮ ਹੈ ਬਾਈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਠਿੰਡੇ ਦਾ ਜੀ।
ਕਿੱਥੋਂ ਆ ਰਹੇ ਸੀ?
ਮੈਂ ਕਟਾਰ ਸਿੰਘ ਤੋਂ ਆ ਰਿਹਾ ਸੀਗਾ ਜੀ, ਤੇ ਇੱਥੇ ਉਖਲੀਆਂ ਕਾਰਨ ਨਾ ਮੇਰਾ ਮੋਟਰਸਾਈਕਲ ਖੜ ਗਿਆ ਜੀ, ਤੇ ਉਹ ਪਤਾ ਨਹੀਂ ਕੀ ਵੱਜਿਆ, ਇਹਦੇ ਵਿੱਚ ਫਸ ਗਿਆ, ਤੇ ਬਹੁਤ ਮੁਸ਼ਕਲ ਨਾਲ ਇਹਨੂੰ ਠੀਕ ਕੀਤਾ ਚਾਬੀ ਲੈ ਕੇ ਰਾਹਗੀਰ ਚੋਂ। ਠੀਕ ਹੈ ਜੀ। ਤੇ ਇੱਕ ਇੱਥੇ ਗੰਦ ਬਹੁਤ ਪਿਆ ਹੈਗਾ ਅੰਡਰਬ੍ਰਿਜ ਦੇ ਹੇਠਾਂ ਜੀ।
ਕਿੱਥੇ ਖੜਾ ਉੱਥੇ ਖੜਾ ਕਿਹੜੀ ਜਗ੍ਹਾ ਕਿਹੜੀ ਹੈ?
ਹਾਂਜੀ, ਇਹ ਅੰਡਰਬ੍ਰਿਜ ਜੱਸੀ ਪੁਲ ਹੈ ਜੀ, ਅੰਡਰਬ੍ਰਿਜ ਹੈ ਜੀ, ਤੇ ਉੱਥੇ ਖੜੇ ਸੀ। ਉੱਥੇ ਬਹੁਤ ਕੂੜਾ ਕਰਕਟ ਪਿਆ ਜੀ, ਢੇਰੀਆਂ ਪਈਆਂ ਮਿੱਟੀ ਦੀਆਂ, ਤੇ ਆਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੀਂਹ ਪੈਣੇ ਆ, ਤੇ ਮੀਂਹ ਦੇ ਕਾਰਨ ਉਹ ਜਿਹੜੇ ਸੀਵਰੇਜ ਬਲੌਕੇਜ ਹੋਏ ਨਾ ਤੇ ਪਾਣੀ ਖੜ ਜਾਣਾ, ਤੇ ਵੱਡੇ ਵਾਹਨਾਂ ਲੰਘਣ 'ਚ ਬਹੁਤ ਸਮੱਸਿਆ ਆਉਣੀ ਹੈ। ਹਾਂ, ਬਸ ਪ੍ਰਸ਼ਾਸਨ ਨੂੰ ਇਹੀ ਕਰਦੇ ਆ ਵੀ ਇਹਦੀ ਸਫਾਈ ਰੱਖੀ ਜਾਵੇ, ਠੀਕ ਹੈ ਨਾ, ਪਾਣੀ ਨਾ ਖੜੇ, ਵੀ ਆਪਦਾ ਸਹੀ ਉਹ ਕਰਨ ਟਾਈਮ ਟੂ ਟਾਈਮ।
ਕੀ ਮੰਗ ਕਰਦੇ ਹੋ? ਸੜਕ ਵੀ ਖੁੱਲੀਆਂ ਵੀ
ਸੜਕ ਦੀਆਂ ਉਖਲੀਆਂ ਵੀ ਆ, ਉਹਨੂੰ ਦੇਖਣ ਉਹਦੇ ਖੱਡੇ ਤੇ ਪ੍ਰੋਪਰ ਉਹਤੇ ਜੋ ਵੀ ਪੈਂਦਾ ਹੈਗਾ ਉਹ ਕਰਾਉਣ ਉਹਦੇ ਬਜਰੀ।
ਲੱਗਦਾ ਵੀ ਇਹ ਖੱਡਿਆਂ ਕਾਰਨ ਵੀ ਹੋ ਸਕਦਾ।
ਖੱਡੇ ਕਾਰਨ ਵੀ ਹੋ ਸਕਦਾ ਜੀ, ਹੁੰਦਾ ਜੀ। ਉਹ ਖੱਡੇ ਜਦੋਂ ਪੈਂਦੇ ਆ, ਉਹ ਨਿਕਲ ਬਜਰੀਆਂ ਨਿਕਲੀਆਂ ਤਾਂ ਇਕੱਠਾ ਹੋਈ ਜਾਂਦਾ ਜੀ ਉੱਥੇ ਹੀ, ਤੇ ਨਾਲੇ ਐਕਸੀਡੈਂਟ ਬਹੁਤ ਹੁੰਦੇ ਆ ਜੀ ਇੱਥੇ। ਹਾਂਜੀ।